ਗੁਰਦਾਸਪੁਰ ਤੋਂ ਦਿੱਲੀ ਜਾ ਰਹੀ ਇੱਕ ਸਵਿਫਟ ਡਿਜ਼ਾਇਰ ਕਾਰ ਦਾ ਟਾਇਰ ਫਟਣ ਨਾਲ ਕਾਰ ਬੇਕਾਬੂ ਹੋ ਕੇ ਪੁਲ ਤੋਂ ਹੇਠਾਂ ਆ ਡਿੱਗੀ। ਇਸ ਹਾਦਸੇ ਦੌਰਾਨ ਜਿੱਥੇ ਕਾਰ ਵਿੱਚ ਸਵਾਰ ਬੀਐਸਐਫ ਜਵਾਨ ਦੇ ਸੱਟਾਂ ਵੱਜੀਆਂ ਨੇ, ਉੱਥੇ ਹੀ ਉਸ ਦੀ ਪਤਨੀ ਦਾ ਬਾਲ-ਬਾਲ ਬਚਾਅ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਸਰਬਜੀਤ ਸਿੰਘ ਨੇ ਕਿਹਾ ਕਿ ਹਾਦਸਾਗ੍ਰਸਤ ਹੋਈ ਗੱਡੀ ਨੂੰ ਬਜਰੰਗ ਸਹਾਇ ਚਲਾ ਰਿਹਾ ਸੀ, ਜੋ ਕਿ ਗੁਰਦਾਸਪੁਰ ਬੀਐਸਐਫ ਬਟਾਲੀਅਨ ਵਿੱਚ ਤਾਇਨਾਤ ਹੈ। ਉਨ੍ਹਾਂ ਦੱਸਿਆ ਕਿ ਇਹ ਜਵਾਨ ਗੁਰਦਾਸਪੁਰ ਤੋਂ ਦਿੱਲੀ ਜਾ ਰਹੇ ਸਨ ਕਿ ਗੁਰਾਇਆ ਪੁਲ ਤੇ ਜਿੱਦਾਂ ਹੀ ਚੜਨ ਲੱਗਾ ਤਾਂ ਕਾਰ ਦਾ ਟਾਇਰ ਫਟ ਗਿਆ ਤੇ ਕਾਰ ਹਾਈਵੇ ਤੇ ਲੱਗੇ ਲੋਹੇ ਦੀ ਰੇਲਿੰਗ ਤੋੜ ਕੇ ਪੁਲ ਤੋਂ ਹੇਠਾਂ ਆ ਡਿੱਗੀ, ਜਿਸ ਨਾਲ ਕਾਰ ਵੀ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਜ਼ਿਕਰਯੋਗ ਹੈ ਕਿ ਇਸ ਹਾਦਸੇ ਦੌਰਾਨ ਇਨਸਾਨੀਅਤ ਉਸ ਸਮੇਂ ਦੇਖਣ ਨੂੰ ਮਿਲੀ ਜਦੋਂ ਇਹਨਾਂ ਦੀ ਕਾਰ ਪਿੱਛੇ ਗੁਰਾਇਆਂ ਦੇ ਭਾਈ ਮਤੀ ਦਾਸ ਸਕੂਲ ਆਫ ਨਰਸਿੰਗ ਦੇ ਪ੍ਰਿੰਸੀਪਲ ਆ ਰਹੇ ਸਨ, ਜਿਨ੍ਹਾਂ ਨੇ ਤੁਰੰਤ ਹੀ ਜ਼ਖਮੀ ਨੂੰ ਆਪਣੀ ਗੱਡੀ ਵਿੱਚ ਪਾ ਕੇ ਗੁਰਾਇਆਂ ਦੇ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ। ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਨਾਮ ਤੁਹਾਡਾ?
ਮੇਰਾ ਮਨਜਿੰਦਰ ਸਿੰਘ ਨਾਂ ਹੈ ਜੀ। ਅਸੀਂ ਫਗਵਾੜੇ ਤੋਂ ਆਉਂਦੇ ਪਏ ਸੀਗੇ ਤੇ ਸਾਡੇ ਮੂਹਰੇ ਗੱਡੀ ਡਿੱਗੀ, ਉੱਪਰੋਂ ਆਈ ਆ ਬ੍ਰਿਜ ਤੋਂ ਉੱਪਰੋਂ।
ਹਾਂਜੀ। ਹਾਂਜੀ।
ਤੇ ਬਾਕੀ ਸਭ ਬਚਾਅ ਹੋ ਗਿਆ, ਸਿਰ ਤੇ ਸੱਟ ਲੱਗੀ ਆ।
ਹਾਂਜੀ।
ਤੇ ਪਠਾਨਕੋਟ ਤੋਂ ਆ ਰਹੇ ਆ ਤੇ ਦਿੱਲੀ ਜਾਣਾ ਸੀਗਾ ਇਹਨੇ ਜੀ।
ਅੱਛਾ ਜੀ।
ਤੇ ਟਾਇਰ ਦੀ ਵਜ੍ਹਾ ਨਾਲ ਫਟ ਗਈ ਆ ਜੀ। ਟਾਇਰ ਫਟ, ਹਾਂਜੀ, ਟਾਇਰ ਫਟ ਗਿਆ ਜੀ।
ਟਾਇਰ ਫਟਿਆ ਜੀ? ਹਸਬੈਂਡ ਵਾਈਫ ਸੀਗੇ ਜੀ ਦੋਨੇ ਵਿੱਚ?
ਹਾਂਜੀ ਹਾਂਜੀ, ਹੈਲਮਟ ਸੀ ਤੇ ਆਰਮੀ 'ਚ ਆ।
ਓਕੇ।
ਹਾਂਜੀ ਹਾਂਜੀ।
ਤੇ ਤੁਸੀਂ ਆਪਣੀ ਪ੍ਰਾਈਵੇਟ ਗੱਡੀ ਵਿੱਚ ਦੋਨੋਂ ਲੈ ਕੇ ਆਏ?
ਹਾਂ ਹਾਂਜੀ ਹਾਂਜੀ, ਅਸੀਂ ਆਪਣੀ ਪ੍ਰਾਈਵੇਟ ਗੱਡੀ 'ਚ ਲੈ ਕੇ ਆਏ, ਪਿੱਛੇ ਮਗਰ ਆਉਂਦੇ ਪਏ ਸੀਗੇ।
ਅੱਛਾ ਜੀ।
ਅਸੀਂ ਭਾਈ ਮਤੀ ਦਾਸ ਕਾਲਜ ਦੇ ਆਏ ਤੇ ਪ੍ਰਿੰਸੀਪਲ ਹੁਣੀ ਨਾਲ ਸੀਗੇ ਸਾਡੇ, ਉਹਦਾ ਹੈਲਪ ਕੀਤੀ ਤੇ ਇੱਥੇ ਲਿਆਂਦੇ ਆ ਜੀ।
ਓਕੇ। ਹਾਂ। ਕਈ ਲੋਕ ਜਿੱਦਾਂ ਹੁਣ ਅੱਜ ਦਾ ਹਾਦਸਾ ਵਾਪਰਦਾ ਹੱਥ ਨਹੀਂ ਪਾਉਂਦੇ ਹੈਗੇ।
ਨਹੀਂ ਜੀ, ਨਹੀਂ ਜੀ, ਕੋਈ ਨਹੀਂ ਲੱਗ ਗਿਆ, ਸਾਰੇ ਮੂਵੀਆਂ ਬਣਾਉਂਦੇ, ਕੋਈ ਫੋਨ ਨਹੀਂ ਕਰਦਾ ਜੀ।
ਹਾਂਜੀ।
ਆਪ ਦੇਖਿਆ ਦਾਦਾ ਫੋਨ ਕਰ ਲੈਂਦੇ ਆ।
ਤੁਸੀਂ ਇਨਸਾਨੀਅਤ ਨਾਤੇ ਅੱਜ ਫਰਜ਼ ਸਮਝਦੇ ਹੋਏ ਟਾਈਮ ਤੇ ਹੁਣ ਹਸਪੀਟਲ ਲੈ ਕੇ ਆਏ ਇਹਨਾਂ ਨੂੰ?
ਹਾਂਜੀ ਹਾਂਜੀ, ਹਸਪੀਟਲ ਲਿਆਂਦਾ ਜੀ, ਹੁਣ ਠੀਕ ਠਾਕ।
ਓਕੇ, ਠੀਕ ਹੈ ਹੁਣ ਦੋਨੇ?
ਹਾਂਜੀ, ਹੁਣ ਠੀਕ ਹੈ ਜੀ, ਹੁਣ ਠੀਕ ਠਾਕ।
ਕਿੰਨੀ ਕੁ ਏਜ ਹੈ ਜੀ ਦੋਨਾਂ ਦੀ?
ਇਹ ਪੰਜਾਹ ਥੱਲੇ ਹੀ ਹੈ ਜੀ।
ਆਈਡੀਆ? ਓਕੇ।
ਹਾਂਜੀ ਹਾਂਜੀ।
ਟਾਇਰ ਫਟਣ ਨਾਲ ਇਹ ਗੱਲਬਾਤ ਕਰ ਰਹੇ ਸੀ ਤੁਹਾਡੇ ਨਾਲ?
ਤੇ ਹਾਂਜੀ, ਟਾਇਰ ਫਟਣ ਹੋ ਗਿਆ ਜੀ। ਹਾਂਜੀ, ਗੱਲਬਾਤ ਠੀਕ ਠਾਕ ਹੈ ਜੀ।
ਠੀਕ ਹੈ।
ਇਹਦੇ ਵਿੱਚ ਇਸ ਤਰ੍ਹਾਂ ਸੀਗਾ ਜੀ, ਇਹ ਹਸਬੈਂਡ ਵਾਈਫ ਸੀਗੇ ਦੋਨੋਂ, ਜੋ ਕਿ ਸਵਿਫਟ ਡਿਜ਼ਾਇਰ ਸੀਗੀ, ਰਾਜਸਥਾਨ ਨੰਬਰ। ਇਹ ਪਠਾਨਕੋਟ ਤੋਂ ਆ ਰਹੇ ਸੀਗੇ, ਇੱਧਰ ਲੁਧਿਆਣੇ ਸਾਈਡ ਜਾ ਰਹੇ ਸੀਗੇ। ਅਸਿਸਟੈਂਟ ਕਮਾਂਡੈਂਟ ਨੇ ਜੀ, ਜਿੱਦਾਂ ਉਹਨਾਂ ਨੇ ਦੱਸਿਆ ਕਿ ਮੈਂ ਬੀਐਸਐਫ ਬਟਾਲੀਅਨ ਦੇ ਵਿੱਚ ਹਾਂ ਜੀ, ਅਸਿਸਟੈਂਟ ਕਮਾਂਡੈਂਟ, ਤੇ ਉਹਨਾਂ ਨੇ ਦੱਸਿਆ ਕਿ ਮੇਰੇ ਅ, ਜਿਹੜਾ ਗੱਡੀ ਦਾ ਟਾਇਰ ਫਟਣ ਕਾਰਨ ਇਹ ਗੱਡੀ ਪਲਟੀ ਹੈ ਜੀ। ਪਰ ਬਚਾਅ ਇਸ ਚੀਜ਼ ਦਾ ਬਹੁਤ ਰਿਹਾ ਕਿ ਉਹਨਾਂ ਦੇ ਕੋਈ ਮੇਜਰ ਇੰਜਰੀ ਨਹੀਂ ਆਈ, ਮਾਮੂਲੀ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਪਿੱਛੋਂ ਆ ਰਹੇ ਭਾਈ ਮਤੀ ਦਾਸ ਕਾਲਜ ਦੇ ਬਿੰਦੂ ਬਾਲਾ ਜੀ ਪ੍ਰਿੰਸੀਪਲ ਸੀਗੇ, ਉਹ ਪਿੱਛੋਂ ਆ ਰਹੇ ਸੀ। ਉਹਨਾਂ ਨੇ ਮੌਕੇ ਤੇ ਹੀ ਫਸਟ ਏਡ ਦੇ ਕੇ ਉਹਨਾਂ ਨੂੰ ਆਪਣੀ ਪ੍ਰਾਈਵੇਟ ਗੱਡੀ ਰਾਹੀਂ ਰਾਇਲ ਹਸਪਤਾਲ ਪ੍ਰਾਈਵੇਟ ਹੈ ਜੋ ਗੁਰਾਇਆ, ਇੱਥੇ ਐਡਮਿਟ ਕਰਵਾ ਦਿੱਤਾ, ਜਿੱਥੇ ਉਹਨਾਂ ਨੇ ਅਸੀਂ ਦੇਖਣ ਆਏ ਤਾਂ ਉਹਨਾਂ ਨੇ ਦੱਸਿਆ ਵੀ ਠੀਕ ਨੇ। ਇਹਨਾਂ ਦਾ ਨਾਂ ਹੈਗਾ ਜੀ ਬਜਰੰਗ ਸਹਾਇ ਨੇ ਜੀ, ਜਿਹੜੇ ਆ ਬਜਰੰਗ ਸਹਾਇ ਸਨ ਆਫ ਛੋਟੂ ਲਾਲ। ਇਹ ਸਰਕਾਰੀ ਆਪਣੇ EMPLOYEE ਨੇ, ਸੈਂਟਰ ਦੇ ਬੀਐਸਐਫ 'ਚ ਨੇ ਤੇ ਨਾਲ ਉਹਨਾਂ ਦੇ ਵਾਈਫ ਸੀਗੇ ਜੀ।
ਤੇ ਨ- ਨਾਲ ਕੌਣ ਸੀਗੇ ਜੀ ਇਹਨਾਂ ਦੇ?
ਮੈਮ ਮੈਮ ਹਾਂਜੀ, ਉਹਨਾਂ ਨੇ ਦੱਸਿਆ ਵੀ ਠੀਕ ਨੇ।
ਠੀਕ ਹੈ ਜੀ ਹੁਣ ਦੋਨੋਂ?
ਬਾਕੀ ਇਸ ਸੰਬੰਧੀ ਅਸੀਂ ਥਾਣਾ ਫਿਲੌਰ, ਸੌਰੀ, ਗੁਰਾਇਆ ਥਾਣੇ ਨੂੰ ਇਨਫੋਰਮ ਕਰ ਦਿੱਤਾ ਹੈ। ਸੁਰਿੰਦਰਪਾਲ ਜੀ ਨੂੰ ਇਨਫੋਰਮ ਹੋ ਗਿਆ ਜੀ। ਮੌਕੇ ਤੇ ਈਆਰਬੀ ਇੱਕ ਸੌ ਬਾਰਾਂ ਗੁਰਾਇਆ ਵਾਲੀ ਵੀ ਪਹੁੰਚ ਗਈ ਹੈ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਮੌਕੇ ਤੇ ਫਸਟ ਐਡ ਮਿਲੀ ਹੈ।
ਉਹਨਾਂ ਨੂੰ ਐਪਰੀਸ਼ੀਏਟ ਕੀਤਾ ਅਸੀਂ ਵੀ ਜਿਸ ਤਰ੍ਹਾਂ ਤੁਸੀਂ ਇਹ ਹਮਦਰਦੀ ਦਿਖਾਈ ਆ ਵੀ ਤੁਸੀਂ ਕੋਈ ਇਹ ਨਹੀਂ ਦੇਖਿਆ ਆਮ ਪਬਲਿਕ ਵਾਂਗੂ ਵੀ ਆਪਾਂ ਫੋਨ ਤੇ ਵੀਡੀਓ ਬਣਾਈਏ ਜਾਂ ਕੁਛ ਕਰੀਏ। ਉਹਨਾਂ ਨੇ ਇੱਕ ਮਿੰਟ ਵਿੱਚ ਉਹਨਾਂ ਨੂੰ ਨਾਲ ਲੈ ਕੇ ਤਾਂ ਉਹਨਾਂ ਦਾ ਫੌਰੀ ਤੌਰ ਤੇ ਫਸਟ ਏਡ ਦੇ ਕੇ ਉਹਨਾਂ ਨੂੰ ਹਸਪੀਟਲ ਪਹੁੰਚਾਇਆ, ਨਾ ਕਿ ਉਹਨਾਂ ਨੇ ਕੋਈ ਇਸ ਤਰ੍ਹਾਂ ਦੇਖਿਆ ਵੀ ਆਪਾਂ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਪਾਈਏ। ਉਹਨਾਂ ਨੇ ਇੱਕ ਇਨਸਾਨੀਅਤ ਦਿਖਾਈ ਹੈ ਜੀ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਐਪਰੀਸ਼ੀਏਟ ਕਰਦੇ ਹਾਂ। ਇਦਾਂ ਸਾਰਿਆਂ ਦੀ ਸੋਚ ਹੋਵੇ ਤਾਂ ਮੇਰਾ ਖਿਆਲ ਨਹੀਂ ਵੀ ਕੋਈ ਕੋਈ ਮਿਸ ਹੈਪਨਿੰਗ ਇਦਾਂ ਦੀ ਹੋਵੇ ਜਿਹਦੇ ਵਿੱਚ ਕੋਈ ਇੰਜਰੀ ਹੋਵੇ ਕਿ ਜਾਂ ਕੋਈ ਜਾਨ ਜਾ।